ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਹੀ ਆ ਗਈਆਂ ਬਈ ਗੱਬਣਾ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਜਿਹੜੀ ਕਰਦੇ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਕੰਮਕਾਰ ਬਹੁਤ ਵਧੀਆ ਬਾਈ।
ਠੀਕ ਹੈ।
ਹਾਂ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਸੁਖਚੈਨ ਸਿੰਘ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਦੇ ਪਿੰਡ ਬਾਈ।
ਇੱਧਰ ਆਪਾਂ ਨੂੰ ਭਗਤਾ ਪਾਈ ਗਿਆ, ਭਾਈ ਰੂਪਾ ਗਿਆ, ਦਿਆਲਪੁਰਾ ਆ ਗਿਆ ਬਾਈ।
ਕੰਟੈਕਟ ਨੰਬਰ ਬੋਲ ਦਿਓ।
7658006772।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਪਹਿਲੇ ਨੰਬਰ ਵਾਲੀ ਦੀ ਸਟਾਰਟ ਕਰ ਦਈਏ।
ਹਾਂ ਬਈ, ਪਹਿਲਾ ਨੰਬਰ ਗੱਬਣ ਵੱਛੀ ਆ, ਭਲੂਣ।
ਭਲੂਣ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ ਬਈ ਪਏ ਆ ਹਲੇ 5-7 ਦਿਨ।
5 ਤੋਂ 7 ਦਿਨਾਂ ਦੀ ਕੱਚੀ ਆ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ?
ਹਾਂ। ਦੁੱਧ ਬਈ ਹੱਕ ਤਾਂ ਹੈਗਾ 17-18 ਕਿਲੋ ਦਾ, ਆਪਾਂ 15-16 ਕਹਿ ਕੇ ਦੇਵਾਂਗੇ।
ਠੀਕ ਆ।
ਚੰਗੀ ਕੇਅਰ ਤੇ ਬਾਕੀ ਤਾਂ 18 ਹੀ ਚੋਲੂ ਅਗਲਾ।
ਠੀਕ ਆ, ਊਂ ਠੰਡੀ ਆ ਪੂਰੀ?
ਹਾਂ, ਉਹ ਠੰਡੀ ਆ ਬਈ, ਕੋਈ ਚੱਕਰ ਨੀ, ਜਿਵੇਂ ਮਰਜੀ ਉਹ ਆ।
ਠੀਕ ਆ ਬਾਈ।
ਹਾਂ।
ਠੰਡੀ ਠੰਡੀ ਬਾਈ ਕਹਿੰਦਾ ਫੁੱਲ ਆ। ਲੇਵਾ ਬਹੁਤ ਮੂੰਹੋਂ ਦੋ ਦੰਦਾ ਫਿਰ ਤਾਂ ਬੱਸੀ ਆ ਫਿਰ ਹੈ।
ਮੂੰਹੋਂ ਦੋਂਦੀ ਆ। ਮੂੰਹੋਂ ਦੋ ਦੰਦਾ। ਹਾਂ, ਲੇਵਾ ਦਾ ਫੁੱਟਬਾਲ ਵਰਗਾ ਬਈ ਯਾਰ।
ਸਹੀ ਗੱਲ ਆ, ਬੜਾ ਚੰਗਾ ਲੇਵਾ।
ਹਾਂ।
ਸਹੀ ਗੱਲ ਆ। ਬਾਕੀ ਥਣਾਂ ਦਾ ਗੈਪ ਗੂਪ ਆਪਾਂ ਤੁਹਾਨੂੰ ਚੈੱਕ ਕਰਾਉਣ ਲੈ।
ਹਾਂ, ਗੁਲਾਬੀ ਥਣ ਹੈ, ਮੁੱਠੀ ਵਾਲਾ ਕੋਈ ਚੱਕਰ ਨਹੀਂ।
ਗੁਲਾਬੀ ਥਣਾ ਹਨਾ। ਸਹੀ ਗੱਲ ਆ ਬਾਈ।
ਦੁੱਧ ਤਾਂ ਵੱਛੀ ਐ ਬਈ ਕੇਰ ਦੇ ਸਿਰ ਤੇ ਆ ਬੰਦੇ ਦੀ ਆਪਦੀ ਤੇ।
ਸਹੀ ਗੱਲ ਆ। ਬਾਕੀ ਸੇਵਾ ਸੰਭਾਲ ਆ ਹਨਾ, ਜਿੰਨਾ ਕੁ ਆਪਾਂ ਕਹਿੰਦੇ ਓਨਾ ਪਾ ਲਾਂਗੇ ਓਨਾ ਕੱਢ ਲਾਂਗੇ।
ਹਾਂ, ਸੇਵਾ ਦੇ ਸੰਭਾਲ ਤੇ ਆ। ਉਹਨਾਂ ਪਾਲਾਂਗੇ, ਜੇ ਹੁਣ ਕਿਸੇ ਨੇ ਪਾਈ ਨਾ ਫਿਰ ਤਾਂ ਬਈ ਕਿੱਥੋਂ ਦੇ ਦੂ। ਹੁਣ ਤੂੰ ਐ ਦੇਖ ਲੈ ਵੀ ਪੰਜਾਂ ਹੱਥਾਂ ਚ ਵੱਛੀ ਨੇ ਬਣ ਕੇ ਸੂਣਾ ਹੈ।
ਸਹੀ ਗੱਲ ਆ ਬਾਈ। ਪਲ ਪੁਲ ਵੀ ਨੀ ਪਾਈ ਹੈ ਨਾ?
ਨਾ ਨਾ, ਕੋਈ ਭਾਲ ਨਹੀਂ, ਜਮਾ ਲੇਵਾ ਹੀ ਯਾਰ, ਜਿੰਨਾ ਕਹਦੇ ਐ ਪੋਲਾ ਪਿਆ ਗਾ ਖੱਦਰ ਵਰਗਾ।
ਸਹੀ ਗੱਲ ਆ ਬਾਈ। ਥੋੜਾ ਜਿਹਾ ਨਾ ਡਰਦੀ ਜੇ ਆ ਬਾਈ।
ਹਾਂ, ਥੋੜਾ ਜਿਹਾ ਕੈਮਰੇ ਤੋਂ ਡਰਦੀ ਐ, ਇੱਕ ਐ ਝਾਂਜਰਾਂ ਜਿਹਾ ਪੰਗਾ ਉਦੋਂ ਡਰ ਜਾਂਦੀ ਆ।
ਸਹੀ ਗੱਲ ਆ। ਖੋਲ ਦੇ ਬਾਈ, ਤੋਰ ਦੇ ਬਾਈ ਜੀ ਖੋਲ ਕੇ।
ਹਾਂ,
ਕੱਦ ਬਾਈ ਬਹੁਤ ਚੰਗਾ, ਕਿਉਂਕਿ ਉਮਰ ਵੀ ਛੋਟੀ ਆ ਹਜੇ।
ਉਮਰ ਵੀ ਬਈ ਹਲੇ ਮੂੰਹੋਂ ਦੋਂਦੀ ਆ ਨਾ।
ਦੋ ਦੰਦ ਆ। ਬਾਕੀ ਸਿੰਗ ਜ਼ਰੂਰ ਆ ਨਾ ਥੋੜਾ।
ਸਿੰਗ ਜ਼ਰੂਰ ਆ, ਕਹਿੰਦੀ ਕੁਛ ਨਹੀਂ ਬਈ।
ਠੀਕ ਆ, ਸਿੰਗ ਜ਼ਰੂਰ ਆ ਬਾਈ, ਕਹਿੰਦੀ ਕੁਛ ਨਹੀਂ।
ਹਾਂ,
ਬਾਕੀ ਬਰੀਕੀ ਚ ਵੈੜ ਆ ਹਨਾ।
ਬਾਕੀ ਬਰੀਕੀ ਚ ਆ ਬਈ ਯਾਰ।
ਬਰੀਕੀ ਵਾਲੀ ਆ ਵੀ, ਚਮਕ ਦਮਕ ਵਾਲੀ ਆ, ਲਿੱਸੀ ਨਹੀਂ, ਲਾਵੀਂ ਨਹੀਂ।
ਹਾਂ ਹਾਂ, ਬੱਚਾ ਜੀ ਆ ਮੂੰਹ ਦੇਖ ਬਈ ਯਾਰ, ਹੈ ਆ ਸਿੰਗ ਜੇ ਆ ਤਾਂ ਊਂ ਬਾ ਫੋਟਾਂ ਹੈਗਾ, ਖੋਖਲੇ ਜੇ ਆ ਹੈ।
ਬਾਕੀ ਬਾਈ ਆਉਂਦੀ ਵੀ ਹਜੇ ਬੱਚਿਆਂ ਦੀ ਆ। ਸਹੀ ਗੱਲ ਆ ਬਾਈ, ਸਹੀ ਗੱਲ ਆ। ਇਹ ਕਹਿੰਦੇ ਵੀ ਨਹੀਂ ਕੁਛ, ਬਾਕੀ ਬਾਈ ਠੰਡੇ ਜੇ ਮਤੇ ਦੀ ਆ ਨਾ।
ਇਹ ਕਹਿੰਦੇ ਕੁਛ ਨਹੀਂ। ਹਾਂ, ਠੰਡੇ ਜੇ ਮਤਲਬ ਆ, ਦੁੱਧ ਤਾਂ ਬਈ ਰਾਮ ਨੇ ਹੀ ਪਾ ਦੇਣਾ ਵੱਛੀ ਨੇ।
ਸਹੀ ਗੱਲ। ਤੇ ਮੁੱਲ ਫਿਰ ਦੱਸ ਇਹਦੇ ਕੀ ਰਹੂਗਾ ਲੈਣ ਦੇਣ?
ਮੁੱਲ ਬਈ ਕੋਈ 50 ਨਹੀਂ, ਕੋਈ 45 ਨਹੀਂ ਕਰਦੇ ਅੱਜ, ਬਸ 43,000 ਦੀ ਵੱਛੀ ਦੇ ਦਾਂਗੇ ਟੋਟਲੀ।
ਟੋਟਲੀ ਮੈਂ ਕਹਿਣਾ ਵੀ ਜਮਾ ਬੱਸੀਆਂ ਵਾਲਾ ਮੁੱਲ ਹੀ।
ਬੱਚੀਆਂ ਵਾਲਾ ਮੁੱਲ ਆ ਬਈ, ਤੈਨੂੰ ਆਪ ਨੂੰ ਪਤਾ ਵੀ ਹੁਣ ਦੋਂਦੀਆਂ ਵੱਛੀਆਂ ਐਡੀਆਂ ਫੰਡਰਾਂ 30 40 40 ਹਜ਼ਾਰ ਨੂੰ ਵਿਕੀ ਜਾਂਦੀਆਂ ਗਾ, ਆਪਾਂ ਫੇਰ ਵੀ ਅੱਜ ਤਾਜੀ ਦੇਈ ਜਾਂਦੇ ਆ।
ਲੈ ਚੈੱਕ ਕਰੋ ਬਾਈ, ਥਣਾਂ ਥਣਾਂ ਦੀ ਵਿੱਥੀ ਵੀ ਇੱਕ ਨੰਬਰ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਹਾਂ, ਐ ਗਿੱਠ ਗਿੱਠ ਦਾ ਫਰਕ ਆ ਵੱਛੀ ਦਾ ਹਲੇ।
ਸਹੀ ਗੱਲ ਆ ਬਾਈ, ਬਹੁਤ ਸੋਹਣਾ ਥਣ।
ਹਲੇ ਤਾਂ ਬਈ ਐ ਆ 5-7 ਦਿਨ ਲੈ ਜੂ ਵੱਛੀ, ਬਣ ਕੇ ਸੂਗੀ, ਐ ਨਹੀਂ ਕੋਈ ਹੈ।
ਸਹੀ ਗੱਲ ਆ। ਤੇ ਅੱਗੇ 2 ਨੰਬਰ ਤੇ ਸਾਹੀਵਾਲ ਆ ਗਈ।
ਅੱਗੇ ਸਾਹੀਵਾਲ ਆ ਗਈ ਬਈ, ਠੰਡੀ ਠੁੰਡੀ ਬਹੁਤ ਆ ਬਈ ਇਹ, ਦੂਜਾ ਸੂਆ।
ਠੰਡੀ ਠੰਡੀ। ਠੀਕ ਆ।
ਕੱਦ ਦਰਮਿਆਨਾ ਨਾ?
ਕੱਦ ਦਰਮਿਆਨਾ, ਨਾ ਬਾਹਲੀ ਵੱਡੀ ਆ, ਨਾ ਬਾਹਲੀ ਛੋਟੀ ਆ।
ਬਾਕੀ ਚਮਕ ਵਾਲੀ ਆ ਜਿੰਨੀ ਹੈਗੀ ਆ ਨਾ।
ਹਾਂ, ਚਮਕ ਵਾਲੀ ਆ ਜਿੰਨੀ ਹੈਗੀ ਆ।
ਸਹੀ ਗੱਲ ਆ।
ਢਿੱਲਾਂ ਢੁੱਲਾਂ ਬਹੁਤ ਪਈਆਂ ਲੈ।
ਹੂੰ।
ਹੈਂ?
ਤੇ ਕਿੰਨਾ ਕੁ ਦੁੱਧ ਪਾਇਆ ਵਾ ਬਾਈ?
ਦੁੱਧ ਬਈ ਪਹਿਲਾਂ ਨੇ ਦਿੱਤਾ ਤੇ ਉਹਦੇ 10 ਕਿਲੋ।
ਐਤਕੀ ਫਿਰ ਕਿੰਨੀ ਕੁ ਉਮੀਦ?
ਐਤਕੀ 13 ਮੰਨ ਲੈ, 14 ਮੰਨ ਲੈ, ਕੋਈ 12 ਮੰਨ ਲੈ।
ਠੀਕ ਹੈ ਬਾਈ।
ਦੁੱਧ ਇਹਦਾ ਮੈਂ ਵਰਗਾ ਹੋਊ ਸੰਘਣਾ।
ਸਹੀ ਗੱਲ ਆ, ਫੈਟ ਆਊਗਾ, ਚੰਗੀ ਆਊਗੀ, ਦੁੱਧ ਹੋਊਗਾ ਗਾੜਾ ਹੋਊਗਾ, ਪੀਣ ਚ ਵੀ ਸਵਾਦ ਹੋਊ।
ਹੁਣ ਆਏ ਆ ਬਈ ਇਹ ਮੰਨ ਗਿਆ ਮੈਂ ਵੀ ਬੰਦਾ ਲੈਂਦਾ, ਮੈਂ ਨਾਲੋਂ ਚੰਗੀ ਆ, ਨਾਲੇ ਘਰੇ ਐ ਵਧੀਆ ਲੱਗੂ ਖੜੀ ਵੀ।
ਲੈ, ਚੈੱਕ ਕਰ ਸਕਦੇ ਹੋ ਬਾਈ।
ਹਾਂ, ਇਹਦਾ ਵੀ ਗੁਲਾਬੀ ਥਣ ਆ। ਮੁੱਠੀ ਵਾਲਾ।
ਥਣ ਬੜਾ ਚੰਗਾ ਆ ਗਿਆ ਨਾ।
ਥਣ ਬਹੁਤ ਚੰਗਾ ਵਾਲੇ ਬਈ, ਕੱਚੀ ਕੱਚੀ ਆ, ਇਹਦੇ ਵੀ 5 ਤੋਂ 7 ਦਿਨ ਪਏ ਆ।
ਸਹੀ ਗੱਲ ਹੈ, ਇੱਕ ਨੰਬਰ ਥਣ, 5 ਤੋਂ 7 ਦਿਨਾਂ ਦੀ ਕੱਚੀ।
ਹਾਂ,
ਮੈਂ ਕਹਣਾ ਯਾਰ ਬਣੂ ਬਹੁਤ ਆ ਨਾ।
ਬਣੂ ਬਹੁਤ ਬਈ, ਬਲ ਬਹੁਤ ਆ, ਸੀਲ ਠੰਡੀ ਫੁੱਲ ਆ, ਕੋਈ ਚੱਕਰ ਹੀ ਨਹੀਂ। ਹੈ ਆ ਬਲ ਦਿਖਾ ਲੈ ਸਾਰੇ, ਹਲੇ ਬਈ 5-7 ਦਿਨ ਕੱਢ ਜਾਣੇ ਆ ਬੱਚੀ ਨੇ
ਸਹੀ ਗੱਲ ਆ। 5-7 ਦਿਨਾਂ ਦੀ ਕੱਚੀ। ਬਾਕੀ ਪਈ ਤਾਂ ਸਰਾਣੇ ਵਰਗੀ ਆ ਨਾ।
ਬਣ ਕੇ। ਹਾਂ, ਪਈ ਸੇਠਾਂ ਦੇ ਸਰਾਣੇ ਵਰਗੀ, ਨਾਲੇ ਫੇਸ ਦਿਖਾ ਐ ਪਿਆ ਕਿ ਨਹੀਂ, ਨਾਲੇ ਚਮਕ ਬਹੁਤ ਆ ਯਾਰ।
ਸਹੀ ਗੱਲ ਆ। ਨਾਲੇ ਬਾਕੀ ਥੱਲੇ ਬਾਈ ਬੰਨ ਬੁੰਨ ਵੀ, ਧੁੰਨ ਵੀ ਚੈੱਕ ਕਰ ਸਕਦੇ।
ਧੁੰਨ ਵੀ, ਹਾਂ, ਸਾਰਾ ਕੁਛ ਆ।
ਸਹੀ ਗੱਲ ਆ। ਤੇ ਖੋਲਿਓ ਬਾਈ ਪਾਲੀ।
ਸਾਈ
ਬਾਕੀ ਬਾਈ ਸੋਹਣਾ ਇਹਦਾ ਢਾਂਚਾ ਹੈਗਾ, ਐ ਮੰਨ ਲਓ ਵੀ ਇੱਕ ਤਰ੍ਹਾਂ ਦੀ ਤੁਸੀਂ ਮੱਝ ਲੈ ਜਾਓਗੇ।
ਬਈ ਐ ਘਰੇ ਖੜੀ ਵੀ ਸੋਹਣੀ ਲੱਗੂ ਇਹ ਜਦੋਂ ਬੰਦਾ ਲੈ ਗਿਆ।
ਸਹੀ ਗੱਲ ਆ। ਵੈਸੇ ਦੁੱਧ ਵੀ ਇਹਦਾ ਗਾੜਾ ਹੋਊਗਾ ਯਾਰ, ਚਮਕ ਬਹੁਤ ਆ ਹਨਾ।
ਹਾਂ, ਤੁਰਦੀ ਚਮਕ ਬਹੁਤ ਆ, ਤੁਰਦੀ ਵੇਖ ਲੈ ਮਜਾਜਾਂ ਵਾਂਗੂ ਲੈ।
ਲੈ ਦੇਖੀ।
ਲੈ
ਸਹੀ ਗੱਲ ਆ, ਲੈ ਸੋਹਣਾ ਜਿਹਾ ਢਾਂਚਾ ਕਰਮ ਵਾਲੀ ਦਾ, ਫਿਕਸ ਆ ਵਨ।
ਹਾਂ, ਜਿਵੇਂ ਜਿਵੇਂ ਉਹ ਨਹੀਂ ਕਹਿੰਦੇ ਹੁੰਦੇ ਵੀ ਸਿਆਉਣਾ, ਉਹ ਕੰਮ ਆ ਇਹਦਾ ਤਾਂ ਹੈ।
ਸਹੀ ਗੱਲ ਆ ਬਾਈ।
ਜਿਵੇਂ ਨਿੱਕੀ ਜਿਹੀ ਚੀਜ਼ ਆ, ਜਿਵੇਂ ਮਰਜੀ ਅਗਲਾ ਟੋਕਰਾ ਪੱਠਿਆਂ ਦਾ ਪਾ ਕੇ ਚੋਲੇ, ਕੋਈ ਚੱਕਰ ਹੀ ਨਹੀਂ, ਨਾ ਕੋਈ ਕੱਖ ਵਾਲੇ ਖਾਵੇ ਲੈ।
ਸਹੀ ਗੱਲ ਆ, ਕੱਖ ਨਹੀਂ ਕੋਈ ਵਾਲੇ ਖਾਣੇ ਕਿ ਨਹੀਂ। ਸਹੀ ਗੱਲ ਆ, ਲੈ ਚੱਲ ਬਾਈ।
ਹੈ ਹਾਂ, ਮੁੱਲ ਇਹਦਾ ਵੀ ਬਈ ਜਿੱਦੇ ਦਾ ਤਿਆਰ ਹੋ ਗਈ, ਉਹ ਤਾਂ ਬੱਚੀ 42-43 ਹਜ਼ਾਰ ਦੀ ਆ, ਅੱਜ ਆਪਾਂ 36,000 ਦੀ ਦੇ ਦਾਂਗੇ।
ਤੇ ਮੁੱਲ ਇਹਦਾ ਫਿਰ? ਠੀਕ ਆ, 36,000 ਦੀ।
ਹਾਂ,
ਚੱਕੋ ਬਾਈ, ਜਿੱਦੇ ਤਿਆਰ ਹੋ ਗਏ ਉਹਦੇ ਬਾਈ ਕਹਿੰਦਾ ਮੁੱਲ ਕਰਾਂਗੇ ਉਹ ਹੈ ਜਾਂ।
ਉਹਦੇ ਚਾਲੀਓਂ ਬਾਹਰ ਦੀ ਆ ਬਾਈ ਜਿੱਦੇ ਤਿਆਰ ਹੋ ਗਈ ਬੱਚੀ। ਹਾਂ, ਸੀਲ ਠੰਡੀ ਫੁੱਲ ਆ।
ਸਹੀ ਗੱਲ ਆ ਬਾਈ। ਠੰਡੀ ਠੰਡੀ ਫੁੱਲ।
ਹਾਂ, 3 ਨੰਬਰ ਬਾਈ ਡੱਬੀ ਵੈੜ ਆ ਗਈ, ਜਮਾ ਚਿੱਟੀ ਐ, ਤੇ ਥੱਲੋਂ ਦਿਖਾ ਬਾਈ, ਹਲੇ 10 ਦਿਨ ਪਏ ਆ ਤੇ ਪੰਡ ਬੰਨ ਦੇਣੀ ਆ ਲੇਵੇ ਦੀ ਵੈੜ ਨੇ।
ਤੇ 3 ਨੰਬਰ ਤੇ ਬਾਈ? ਐ ਚਿੱਟੀ ਜਮਾ ਨਾ। ਸਹੀ ਗੱਲ ਆ, ਲੈ। ਸਹੀ ਗੱਲ ਆ ਬਾਈ। ਬਾਈ ਕਹਿੰਦਾ 10 ਦਿਨਾਂ ਦੀ ਕੱਚੀ ਆ, ਪੰਡ ਬੰਨ ਦੇਣੀ ਆ ਕਰਮ ਵਾਲੀ ਨੇ, ਤੇ ਲੇਵਾ ਚੈੱਕ ਕਰਾਉਣੇ ਲੈ, ਬੜਾ ਸੋਹਣਾ ਤਿਆਰ ਕਰੂ ਹਨਾ।
ਹਾਂ, ਲੇਵਾ ਦਿਖਾ ਬਈ ਲੈ। ਹਾਂ, ਬਾਹਲਾ ਸੋਹਣਾ ਜਿੰਨਾ ਵੀ ਕੱਚੀ।
ਕਿੰਨਾ ਦੁੱਧ ਪਾਇਆ ਵਾ?
ਦੁੱਧ ਬਈ ਮਾਲਕ ਤਾਂ ਦੇ ਆ ਵੀ ਪਹਿਲੇ ਸੂਏ 17 ਕਿਲੋ ਪਾਇਆ ਵਾਗਾ।
ਬਾਕੀ ਥਣ ਬੜਾ ਚੰਗਾ ਆ ਗਿਆ ਨਾ।
ਥਣ ਬਹੁਤ ਚੰਗਾ ਮੁੱਠੀ ਵਾਲਾ, ਜਿੰਨੀ ਆ ਵੀ ਬਸ ਕੱਚੀ ਕੱਚੀ ਆ, 10 ਦਿਨ ਬੰਦੇ ਨੇ ਕੇਅਰ ਕਰ ਲਈ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ?
ਵੈੜ 65,000 ਦੀ ਆ ਤਿਆਰ ਹੋ ਕੇ।
ਐਤਕੀ ਕਿੰਨੀ ਕੁ ਉਮੀਦ ਆ ਤੂੰ?
ਐਤਕੀ ਬਈ ਕੋਈ 17 ਮੰਨ ਲੇ, ਕੋਈ 18 ਮੰਨ ਲੇ।
ਠੀਕ ਆ।
ਹਾਂ,
ਤੇ ਖੋਲ ਦੇ ਬਾਈ ਮੜੀ, ਤੋਰ ਦੇ ਫਿਰ। ਕੱਦ ਚੰਗਾ ਬਾਈ, ਪਲੀ ਵੀ ਚੰਗੀ ਆ।
ਪਲੀ ਵੀ ਆ, ਕੋਈ ਬਈ ਲਿੱਸੀ ਲਾਵੀਂ, ਕੋਈ ਛੋਟੀ ਨਾ ਮੰਨ ਕੇ ਬੰਦਾ ਆਵੇ।
ਬਾਕੀ ਰੰਗ ਰੂਪ ਦੇਖੋ ਯਾਰ, ਬੜਾ ਪਿਆਰਾ ਆ ਗਿਆ ਨਾ,
ਹਾਂ, ਜਿੰਨੀ ਵੀ ਕਹਦੇ ਬਈ ਜਮਾ ਚਿੱਟੀ ਆ, ਸੋਹਣੀ ਲੱਗਣ ਵਾਲੀ ਆ ਘਰੇ ਖੜੀ ਵੀ।
ਸੋਹਣੀ ਲੱਗਣ ਵਾਲੀ ਆ। ਸਹੀ ਗੱਲ ਆ, ਘਰੇ ਖੜੀ ਵੀ ਸੋਹਣੀ ਲੱਗਣ ਵਾਲੀ ਆ।
ਲੈ
ਤੋਰਾ ਤਾਰਾ ਇੱਕ ਨੰਬਰ, ਵਧੀਆ ਕੱਦ ਕਾਠ ਵਾਲੀ ਆ, ਸੋਹਣੇ ਢਾਂਚੇ ਦੀ ਆ ਕਰਮ ਵਾਲੀ।
ਵਧੀਆ ਕੱਦ ਕਾਠ ਵਾਲੀ, ਸੋਹਣੇ ਕੱਦ ਕਾਠ ਵਾਲੀ ਆ ਐ ਨੀ ਜਿੰਨੀ ਕਹਦੇ ਲੈ।
ਤੇ ਮੁੱਲ ਇਹਦਾ ਫਿਰ ਅੱਜ?
ਮੁੱਲ ਬਾਈ ਬਸ ਅੱਜ ਕੱਚੀ ਦਾ ਹੀ ਆ, ਜੇ ਬੰਦਾ ਦੱਸ ਦੇਣ ਹਨਾ, ਮੰਨ ਕੇ ਚੱਲ ਆਪਾਂ ਨੂੰ ਵੀ ਸੰਭਾਈ ਪਊਗੀ। ਅੱਜ ਆਪਾਂ ਬਸ ਕੋਈ ਬਾਹਲਾ ਨਹੀਂ ਕਰਦੇ, ਅੱਜ 47,000 ਦੀ ਵੈੜ ਦੇ ਦਾਂਗੇ।
ਬਾਈ ਕਹਿੰਦਾ ਅੱਜ ਆਪਾਂ 47 ਦੀ ਦੇ ਦਿਆਂਗੇ, ਜਦੋਂ ਹੋ ਗਈ ਤਿਆਰ ਤਾਂ
ਉਹਦੇ ਬਾਈ 65,000 ਦੀ ਵੈੜ ਆ। ਆਪਾਂ ਨੂੰ ਵੀ ਪਤਾ ਹੀ ਆ ਹੁਣ ਕਿਹੜਾ ਮੂਹਰੇ ਰੁੱਤ ਚੰਗੀ ਆ ਯਾਰ।
ਸਹੀ ਗੱਲ
ਹੈ। ਐਡੀ ਗਾਂ ਕਿਹੜਾ ਦਿੰਦਾ ਨਹੀਂ, ਅਗਲਾ 80 85 ਮੁੱਲ ਕਰਦਾ ਜਿੱਦੇ ਤਿਆਰ ਹੋ ਗਈ।
ਸਹੀ ਗੱਲ ਆ ਬਾਈ।
ਇਹ ਤਾਂ ਤੂੰ ਮੰਨਦਾ ਨਾ ਗੱਲ? ਜਿੰਨੀ ਕੱਚੀ ਕੱਚੀ ਆ, ਲੈ ਝੋਲ ਵਿਖਾ।
ਬਾਈ ਬਾਹਲੀ ਪਈ ਆ ਇਹ ਤਾਂ, ਕਿਆ ਬਾਤ ਆ, ਸਹੀ ਗੱਲ ਆ, ਬਾਹਲੀ ਝੋਲ ਪਈ ਆ।
ਗੂੰ ਦੀ ਮੰਗਾਵਦੀ ਆ, ਕੋਈ ਐ ਨਹੀਂ।
ਸਹੀ ਗੱਲ ਆ।
ਮਖਿਆਲ ਹੀ ਆਉਂਦਾ। ਤੇ ਜੇ ਕੱਚੀ ਕੱਚੀ ਆ, 10 ਦਿਨ ਬੰਦਾ ਸਾਂਭ ਕੇ ਵੇਚਣ ਵਾਲਾ ਵੀ ਲੈ ਕੇ ਜਾਊ ਯਾਰ, ਉਹਨੂੰ ਵੀ ਮੂਹਰੇ ਐ ਵੀ 2 ਰੁਪਏ ਦਊਗੀ ਵੈੜ।
ਸਹੀ ਗੱਲ ਆ ਬਾਈ।
ਠੀਕ ਹੈ ਨਾ, ਜਿਹੜਾ ਮਰਜ਼ੀ ਕੋਈ 10-15 ਹਜ਼ਾਰ ਰੁਪਏ ਹੀ ਬਣਾ ਲੂ। ਐ ਨਹੀਂ ਕੋਈ।
ਸਹੀ ਗੱਲ ਆ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਤਿੰਨਾਂ ਵੈੜਾਂ 'ਚ ਕੋਈ ਵੀ ਵੈੜ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।